ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਤਿੰਨ ਹੀ ਤੁਹਾਨੂੰ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆ ਬਿਲਕੁਲ ਅਜੇ ਹੁਣੇ ਹੀ ਸੂਈ, ਤਾਜੀ ਸੂਈ ਆ ਜਿਹੜੀ, ਅਜੇ ਚੰਗੀ ਤਿਆਰ ਹੋਈ ਹੈ ਇਹ ਵੀ ਥੱਲਿਓਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9056827752।
ਠੀਕ ਆ। ਤੇ ਅੱਜ ਤਿੰਨ ਹੀ ਗਾਵਾਂ ਤੇ ਤਿੰਨ ਹੀ ਮੱਝਾਂ ਨਾ?
ਤੇ ਮੱਝਾਂ, ਹਾਂਜੀ।
ਪਹਿਲਾਂ ਸ਼ੁਰੂਆਤ ਮੀਣੀ ਤੋਂ ਕਰ ਲਈਏ ਫਿਰ।
ਮੀਣੀ ਤੋਂ ਕਰਦੇ ਆ, ਸਿੰਗ ਵੀ ਹਿਲਦੇ ਜੀ।
ਠੀਕ ਆ।
ਹਾਂ, ਦੋਵੇਂ ਪਾਸੇ ਵਾਲੇ।
ਹਾਂ, ਦੇਖ ਸਕਦੇ ਸਿੰਗ ਇਹਦੇ ਹਿਲਦੇ ਆ ਜਿਹੜੇ, ਦੋਵੇਂ ਸਿੰਗ ਹਿਲਦੇ ਆ।
ਦੋਵੇਂ ਦੋਵੇਂ ਪਾਸੇ ਵਾਲੇ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਵੀਰ ਜੀ ਰਾਤ ਦੀ ਸੂਈ ਆ।
ਠੀਕ ਆ। ਆਹ ਦੋਵੇਂ ਮੱਝਾਂ ਕੱਲ੍ਹ ਹੀ ਸੂਈਆਂ ਤੇ ਇੱਕੋ ਜਿਹੇ ਬੱਚੇ ਦੋਵਾਂ?
ਕੱਲ੍ਹ ਹੀ ਸੂਈਆਂ ਦੋਵੇਂ। ਇੱਕੋ ਹੀ ਘਰੋਂ ਆਈਆਂ ਆ, ਇੱਕੋ ਹੀ ਮਾਲੀ ਦੀਆਂ ਬਣੀਆਂ ਬਣੀਆਂ ਵੀ ਇੱਕੋ ਦਿਨ ਤੇ ਸੂਈਆਂ ਵੀ ਇੱਕੋ ਦਿਨ ਆ।
ਅੱਛਾ, ਠੀਕ ਆ।
ਹਾਂਜੀ।
ਠੀਕ ਆ। ਤੇ ਚਲੋ ਤੋਰ ਦਿਓ ਇੱਕ ਵਾਰੀ ਫਿਰ, ਬੱਚੇ ਵਿਖਾਉਣੇ ਇਹਨਾਂ ਦੇ। ਬੱਚੇ ਬੜੇ ਖੂਬਸੂਰਤ ਆ ਜਿਹੜੇ ਦੋਵਾਂ ਦੇ ਮਗਰ ਹੀ ਇੱਕੋ ਜਿਹੇ, ਬਿਲਕੁਲ ਇੱਕੋ ਜਿਹੇ ਸੇਮ ਹੀ ਆ ਜਿਹੜੇ ਤੁਹਾਨੂੰ ਹੁਣੇ ਦਿਖਾਵਾਂਗੇ।
ਬਹੁਤ ਚੰਗਾ ਜਵਾਬ ਸਮਾਇਆ। ਦੁੱਧ ਵੀ ਵੀਰ ਜੀ 11-12 ਕਿਲੋ ਮਹੀਂ ਦੇ ਦੇਗੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਵੀਰ ਜੀ?
ਮੁੱਲ ਵੇਖ ਲਓ ਜੋ ਜਾਇਜ਼ ਆ, ਬਾਕੀ ਬਹੁਤ ਚੰਗੀ ਆ, ਜਵਾਬ ਬਹੁਤ ਚੰਗਾ ਮੈਂ ਦਾ, ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂਜੀ।
ਆਹ ਦੇਖ ਸਕਦੇ ਜੀ। ਜੇ ਅੱਜ ਮੁੱਲ ਕਰੀਏ ਫਿਰ ਅੱਜ ਰੱਖੜੀ ਹੈਗੀ ਆ ਤੇ ਮਾਨ ਤਾਨ ਕਰਕੇ ਤੇ
ਮੁੱਲ ਤਾਂ 70,000 ਦੇ। ਦੱਸ ਦੋ ਕੀ ਮਾਨਦਾਨ ਕਰੀਏ 70 ਚੋਂ?
ਹਾਂਜੀ, 3000 ਛੱਡ ਦਈਏ।
ਦੱਸੋ 70 ਚੋਂ ਕੀ ਮਾਨਦਾਨ ਕਰ ਦਈਏ? ਪੰਜ ਹੀ ਛੱਡੀਏ।
ਅੱਛਾ, 65,000 ਦੀ।
65,000 ਦੀ ਮਹੀਂ ਦੇ ਦੀ, ਜਿਹੜਾ ਮਰਜ਼ੀ ਵੀਰ ਲੈ ਜੀ।
ਠੀਕ ਆ।
ਹਾਂਜੀ।
ਤੇ ਬੱਚੇ ਵਿਖਾ ਦਈਏ ਕਰੀ ਇਹਨਾਂ ਦੇ।
ਬੱਚੇ ਵਿਖਾ ਲਓ, ਦੋਵੇਂ ਇੱਕੋ ਜਿਹੇ ਬੱਚੇ।
ਉਹ ਦੇਖ ਸਕਦੇ, ਇੱਕ ਦਾ ਬੱਚਾ ਉਹ ਆ ਤੇ ਇੱਕ ਦਾ ਬੱਚਾ ਆ ਵਾ, ਬਿਲਕੁਲ ਇੱਕੋ ਜਿਹੇ ਬੱਚੇ ਦੋਵਾਂ ਦੇ ਸੇਮ ਹੀ। ਨਿਸ਼ਾਨੀਆਂ ਲਾਉਣੀਆਂ ਪਈਆਂ ਵਾ ਜਿਹੜੀਆਂ,
ਆਹ ਵੇਖੋ ਨਿਸ਼ਾਨੀ ਲਾਈ ਆ, ਨਿਸ਼ਾਨ ਲੱਗਾ, ਇੱਕੋ ਜਿਹੇ ਦੋਵੇਂ ਵੇਖ ਲਓ,
ਉਸ ਤਰ੍ਹਾਂ ਜਿਹੜਾ ਵਾ ਪਤਾ ਨਹੀਂ ਲੱਗਣਾ। ਤੇ ਹੈਗੇ ਦੋਵੇਂ ਹੀ ਕੱਟੇ ਆ, ਖੂਬਸੂਰਤ ਬੜੇ ਆ।
ਦੋਵੇਂ ਕੱਟੇ।
ਆਹ ਦੇਖ ਸਕਦੇ ਜੀ, ਕੱਲ੍ਹ ਦੀਆਂ ਹੀ ਸੂਈਆਂ ਵਾ।
ਕੱਟੇ ਕਿਹੜੇ ਮਾੜੇ ਜਿਹੇ ਨਸਲ ਦੇ ਇਹ ਪਲ ਜਾਂਦੇ ਵੇਖੋ।
ਆਹ ਦੇਖ ਸਕਦੇ, ਚਿਹਰੇ ਵੀ ਇੱਕੋ ਜਿਹੇ ਹੀ ਆ ਇਹਨਾਂ ਦੇ।
ਦੋਵੇਂ ਕੱਲ ਸੂਈਆਂ, ਸਾਈਜ਼ ਵੀ ਇੱਕੋ ਜਿਹਾ।
ਠੀਕ ਆ, ਬਿਲਕੁਲ ਇੱਕੋ ਚੀਜ਼ ਆ ਜਿਹੜੇ ਇੱਕੋ ਹੀ ਘਰੋਂ ਆਈਆਂ ਤੇ ਇੱਕੋ ਹੀ ਟੀਕੇ ਦੇ ਆ ਦੋਵੇਂ ਹੀ।
ਆਹ ਦੇਖ ਸਕਦੇ, ਤੇ ਹੈਗੇ ਦੋਵੇਂ ਹੀ ਕੱਟੇ ਆ, ਕੱਟੀ ਕੋਈ ਵੀ ਨਹੀਂ ਇਹਨਾਂ 'ਚ। ਤੇ ਜਿਹੜੀ ਹੁਣ ਵਿਖਾਈ ਆ ਉਹਦਾ ਕਿਹੜਾ ਜੀ? ਮਿਨੀ ਦਾ।
ਮਿੰਦਾ ਉਹ ਦੂਜੀ ਦਾ।
ਮਿਨੀ ਦਾ ਉਹ ਕੱਟਾ ਜੇ, ਤੇ ਜਿਹੜੀ ਹੁਣ ਵਿਖਾਉਣੀ ਉਹਦਾ ਆਹ ਕੱਟਾ ਜੀ।
ਹਾਂਜੀ, ਬੋਲੇ ਬਾਂਡੇ ਕੱਖ
ਠੀਕ ਹੈ। ਤੇ ਜਿਹੜੀ ਬਾਕੀ ਆਹ ਗਾਂ ਜਿਹੜੀ ਵਿੱਚ ਇੱਕ ਵਿਖਾਉਣੀ ਆ ਉਹਦਾ ਬੱਚਾ ਜੇ, ਤੇ ਜਿਹੜੀ ਗਾਂ ਇੱਕ ਅੱਜ ਹੀ ਸੂਈ ਤਾਜੀ ਉਹਦਾ ਬੱਚਾ ਜੀ।
ਉਹਦਾ ਬੱਚਾ ਜੀ ਪਰਸੋਂ ਸੂਈ ਜੀ, ਆਹ ਸਵੇਰੇ ਸੂਈ ਜੀ, ਇਹਦਾ ਬੱਚਾ ਜੀ ਅੱਜ ਹੀ ਸੂਈ, ਅੱਜ ਹੀ ਸੂਈ ਜੀ।
ਤਾਜ਼ੇ ਬੱਚੇ ਜਿਹੜੇ ਸਾਰੇ। ਤੇ ਹੁਣ ਆ ਜਿਹੜੀ 2 ਨੰਬਰ ਤੇ ਮੱਝ ਇਹ ਵੀ ਖੋਲ ਦੋ ਫਿਰ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਦੇਖੋ ਇਹ ਵੀ ਜੀ 11-12 ਕਿਲੋ ਮਹੀਂ ਦੁੱਧ ਜੂਗੀ, ਦੂਜਾ ਸੂਆ ਝੋਟੀ ਦਾ, ਵੱਡੀ ਝੋਟੀ ਆ, ਸਾਫ ਸੁਥਰੀ ਬੜੀ ਆ।
ਠੀਕ ਆ। ਬਾਕੀ ਕੱਦ ਕਾਠ ਚੰਗਾ ਇਹਦਾ,
ਹਾਂਜੀ, ਲੇਵਾ ਵੇਖੋ ਕਿੱਡਾ ਸਾਫ ਆ। ਅਜੇ ਆਈਆਂ ਹੋਣੀਆਂ ਭੁੱਖੀਆਂ ਭੱਖੀਆਂ ਆ।
ਚੰਗੇ ਕੱਦ ਕਾਠ 'ਚ ਆ। ਤੇ ਥੱਲਿਆਂ ਵੀ ਚਲੋ ਜਿੰਨੀ ਵੀ ਆ ਸਫਾਈ ਆ, ਫਿਕਸ ਜੇ ਹਵਾਨੇ ਦੀ ਆ।
ਥਣ ਵੇਖੋ ਕਿੱਡਾ ਵਿਰਲਾ ਲਗਾ ਆ, ਵੇਖੋ ਲੇਵਾ ਕਿੱਡਾ ਸਾਫ ਆ।
ਨਾ ਦੇਖ ਸਕਦੇ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਚੰਗੇ ਗੈਪ ਤੇ ਥਣ ਜਿਹੜਾ ਲੱਗਾ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੀ ਚੰਗਾ।
ਠੀਕ ਆ।
ਤੇ ਇਹਦਾ ਫਿਰ ਮੁੱਲ ਜਾਇਜ਼ ਆ
ਇਹਦਾ ਮੁੱਲ ਵੀ 70,000 ਦੇ।
70,000।
ਹਾਂਜੀ,
ਕਰਨਾ ਵਿੱਚੋਂ ਕਮਾਨ ਤਨ ਜਾਇਜ਼ ਵੀ ਜਿਹੜਾ ਜੋੜਾ ਕੋਈ।
ਕਿੰਨਾ ਕਰਦੀ ਦੱਸੋ? ਹਾਂ ਨਾ, ਇਹ ਵੀ 65,000 ਦੀ ਦੇ ਦਾਂਗੇ।
ਅੱਛਾ, 65-65 ਦੇ ਹਿਸਾਬ ਨਾਲ ਦੇ ਦੇਣੀਆਂ ਵਾ।
ਹਾਂਜੀ, 65 65 ਦੀ। ਹਾਂਜੀ ਹਾਂਜੀ,
ਠੀਕ ਹੈ, ਇੱਕੋ ਹੀ ਘਰੋਂ ਆਈਆਂ ਤੇ ਇੱਕੋ ਜਿਹੇ ਮੁੱਲ ਆ।
ਇੱਕੋ ਜਿਹੇ ਮੁੱਲ।
ਠੀਕ ਹੈ।
ਇਹ ਵੀਰ ਜੀ 14 ਕਿਲੋ ਦੇ ਮਈਆਂ ਚ ਰਾਤ ਸੂਵੇ, ਦਿਨੇ ਸੂਵੇ, ਤਿਆਰ ਆ, ਰਾਤ ਸੂਵੇ ਸਵੇਰੇ ਸੂਵੇ, ਤਿਆਰ ਆ, ਬਿਲਕੁਲ ਆ ਜਾਣਾ।
ਇਹ ਗੱਭਣ ਆ ਜਿਹੜੀ ਅਜੇ ਹਨਾ। ਨਾ ਥਣ ਇਹਦੇ ਦੇਖ ਸਕਦੇ ਜੀ। ਬਾਕੀ ਪਰਲੇ ਪਾਸੇ ਇੱਕ ਥਣ ਵਿੱਚ ਵੱਖਰਾ ਵੀ ਲੱਗਾ ਵਾ,
ਉਹ ਛੋਟਾ ਉਦਾਂ ਹੀ ਭਾਵੇਂ ਇੱਕ ਅੱਧੀ ਧਾਰ ਆ ਜਾਈ ਕਹਿ ਨਹੀਂ ਸਕਦੇ, ਬਾਕੀ ਉਹ ਕਿਹੜਾ ਪਸਮਾ ਵੱਖਰਾ, ਉਹ ਕਿਹੜਾ ਥਾਂ ਦੇ ਨਾਲ ਵੱਖਰਾ ਲੱਗਾ।
ਉਹ ਵਿੱਚ ਸੈਂਟਰ 'ਚ ਆ ਪਰਲੇ ਪਾਸੇ। ਬਾਕੀ ਆਹ ਥਣ ਇੱਕੋ ਜਿਹੇ ਸਾਈਜ਼ ਦੇ ਸਾਰੇ। ਤੇ ਖੋਲੋ ਫਿਰ ਲੱਲੀ ਭਾਜੀ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 14 ਕਿਲੋ ਦੀ ਗਰੰਟੀ ਦੇਵਾਂਗੇ ਇਹਦੀ ਮਹੀਂ ਦੀ।
ਠੀਕ ਹੈ ਜੀ,
ਦੇਖੋ ਛੋਟੀ ਆ ਮਹੀਂ, ਕਟਾ ਲੇਵਾ ਲਈ ਫਿਰਦੀ ਗਾਈਆਂ ਵਾਂਗੂ, ਉਹਨਾਂ ਗਾਂ ਨੂੰ ਉਹਨਾਂ ਪਿਛਾਂਹ ਨੂੰ।
ਚੰਗੀ ਤਿਆਰ ਹੋਣੀ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 75,000।
75,000 ਆ।
ਹਾਂਜੀ।
ਕਰਨਾ ਵਿੱਚੋਂ ਕਮਾਨ ਤਨ?
ਦੱਸ ਦੋ ਕਿੰਨਾ ਕਰ ਦਈਏ।
72 ਦੀ ਦੇ ਦਈਏ।
70 ਦੀ ਦੇ ਦਿੰਦੇ ਆ।
ਕਿ ਚੋਂ ਵੀ ਛੋਟ ਕਰ ਦਈਏ ਥੋੜੀ ਕੁ?
ਦੋ ਹੀ ਛੱਡ ਦਈਏ 70 ਚੋਂ।
ਅੱਛਾ, 68,000 ਦੀ ਇਹ ਵੀ ਦੇ ਦੇਣੀ।
68000 ਦੀ ਦੇ ਦਾਂ।
ਅੱਜ ਮਤਲਬ 70 ਨਹੀਂ ਟੱਪਣ ਦੇਣਾ ਕਿ ਅੱਜ 70 ਤੋਂ ਅੰਦਰ ਹੀ ਰਹਿਣਾ ਕੰਮ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਗਾਵਾਂ ਵੀ ਦਿਖਾ ਦਈਏ ਫਿਰ। ਗਾਂ ਤਾਜੀ ਸੂਈ ਪਹਿਲਾਂ ਵਿਖਾ ਦਈਏ।
ਉਹ ਤਾਜੀ
ਅੱਜ ਹੀ ਸੂਈ ਹੈ ਤਾਂ ਬੱਚਾ ਆਪਾਂ ਤੁਹਾਨੂੰ ਵਿਖਾਤਾ ਪਹਿਲਾਂ ਹੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਲਾਗੋਂ ਲਈਏ ਜਾਂਦੇ 14-15 ਕਿਲੋ ਦਿੰਦੀ ਹੈ।
ਅੱਛਾ,
ਹਾਂਜੀ, ਦੂਜਾ ਸੂਆ ਬੈਠਦਾ ਬਹੁਤ ਚੰਗੀ ਹੈ।
ਠੀਕ ਆ।
ਬਾਕੀ ਠੰਡੀ ਠੁੰਡੀ ਬਹੁਤ, ਚੁਆ ਬਹੁਤ ਚੰਗਾ।
ਤੋਰਦਾ ਫਿਰ। ਬੱਚਾ ਕੀ ਆਇਆ ਇਹਦੇ ਮਗਰ?
ਵੱਛਾ ਹੌਲੀ ਹੱਥ ਤਾਂ ਜਾਏ। ਦੇਖੋ ਥਣ ਕਿੱਦਾਂ ਦਾ ਲੱਗਾ ਆ।
ਥਣ ਜਿਹੜਾ ਚੰਗਾ ਹੈ ਤੇ ਬਾਕੀ ਥੱਲਿਓਂ ਵੀ ਸੋਹਣੀ ਬਣ ਗਈ ਆ ਆਪਣੇ ਕੱਦ ਵਜੂਦ ਦੇ ਹਿਸਾਬ ਨਾਲ।
ਥਣ ਮਈਆਂ ਵਰਗਾ ਲੱਗਾ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ 40,000 ਦੇ।
40,000 ਆ।
ਹਾਂਜੀ।
ਇਹ ਵੀ ਜੈਸ ਨੋ ਬਿਲਕੁਲ ਕਰੀਏ।
35 ਦੇ ਦਈਏ।
35 ਚੋਂ ਵੀ 1000 2000 ਛੱਡ ਦਈਏ।
33,000 ਦੀ ਦੇ ਦਾਂਗੇ।
33,000 ਦੀ। ਠੀਕ ਆ।
ਹਾਂਜੀ, ਦੇ ਦਾਂਗੇ।
ਤਾਜੀ ਸੂਈ ਜਿਹੜੀ ਦੇ ਦੇਣੀ ਆ। ਕਿੰਨੇ ਦੁੱਧ ਵਾਲੀ ਦੱਸੀ ਜੇ?
ਦੁੱਧ 14-15 ਕਿਲੋ ਦਊਗੀ ਵੀਰ ਜੀ।
ਠੀਕ ਆ। ਹਾਂ ਦੇ
ਇਹ ਵੀ ਪਰਸੋਂ ਦੀ ਸੂਈ ਜੀ। ਇਹਦੇ ਕੋਲ 8-9 ਕਿਲੋ ਬੋਲਾ ਤਿਆਰ ਹੋਊਗਾ ਜੀ।
ਚਲੋ ਤੋਰ ਦੋ ਇਹਨਾਂ ਨੂੰ।
ਇਹ ਵੀ ਠੰਡੀ ਧੀਰੀ, ਕੋਈ ਰੱਸੀ ਵਾਂਗਾ ਨਹੀਂ ਕੋਈ।
ਇਹਦੇ ਮਗਰ ਬੱਚਾ ਕੀ ਜੇ?
ਵੱਛਾ। ਵੇਖੋ ਥਣ ਵਿਖਾਓ ਇਧਰੋਂ ਕਿੱਦਾਂ ਦਾ ਲੱਗਾ ਆ। ਦੁੱਧ ਵੀ 12-13 ਕਿਲੋ ਦਊਗੀ, 13 ਕਿਲੋ।
ਠੀਕ ਆ। ਆ ਜਾ ਲੈ ਆਓ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ 35,000।
35,000 ਆ।
ਹਾਂਜੀ।
ਵਿੱਚੋਂ ਕਰਨੀ ਕੋਈ ਛੋਟ ਛਾੜ?
ਦੋ ਹੀ ਛੱਡ ਦਾਂਗੇ, 33 ਦੇ ਦਾਂਗੇ।
33 ਦੀ ਦੇਣੀ ਆ ਕਿ ਹੋਰ ਕਰ ਦਈਏ?
33 ਦੇ ਦਾਂਗੇ। ਹੋਰ ਆ ਵੀ ਵੈੜ ਚੰਗੀ ਜੇ, 13 14 ਕਿਲੋ ਦੇਣਾ।
ਚਲੋ ਮੌਕੇ ਤੇ ਖੁੱਲਾ ਕਰ ਦਿਓ ਮਾਨਤਾ ਨਾ।
ਕੋਈ ਨਹੀਂ ਕਰਦਾ ਜੀ।
ਠੀਕ ਆ।
ਇਹ 16-17 ਕਿਲੋ ਵੀਰ ਜੀ ਪਹਿਲਾਂ ਦੁੱਧ ਚ ਆਇਆ ਇਹਨੇ।
ਠੀਕ ਆ।
ਹਾਂਜੀ।
ਯਾਰ ਕੀ ਕਿੰਨਾ ਕੁ ਚਵਾਈ ਜਾਓ?
ਦੂਜਾ ਯਾਰ 17-18 ਕਿਲੋ ਦੁੱਧ ਚਵਾਊਗੀ, ਦਊਗੀ ਵੀ ਦੁੱਧ ਸੰਘਣਾ ਕਰਾਓ ਸਿਰ।
ਠੀਕ ਆ।
ਇਹ ਵੀ ਇੱਕ ਦੋ ਦਿਨ ਲੈ ਜੂਗੀ, ਤਿਆਰ ਆ। ਖੱਬਾ ਲਾਈ ਫਿਰਦੀ ਇਹਦੇ ਲਈ, ਢਿੱਲਾ ਹੀ ਬਣੀਆਂ ਆ।
ਚੰਗੀ ਭਰਨੀ ਹੈ ਵੀ ਉਤਰਾ ਹੈਗੀ ਵੀ ਠੰਡੀ ਧੀਰੀ ਆ ਜਿਹੜੀ।
ਬਾਕੀ ਆਹ ਢੱਲਾਂ ਦਾ ਵੇਖੋ ਜੀ।
ਠੀਕ ਹੈ, ਤੇ ਇਹਦਾ ਫਿਰ ਮੁੱਲ?
ਦਾ ਮੁੱਲ ਵੀਰ ਜੀ ਦੁੱਧ 18 ਕਿਲੋ ਦਊਗੀ, ਭਾਵੇਂ ਸੂਗੀ ਫਿਰ ਕੋਈ ਗਾਰੰਟੀ ਵਾਲੇ ਬੰਦਿਆਂ ਕੋਲ ਲਈ ਆ।
ਠੀਕ ਹੈ,
ਇਹਦਾ ਮੁੱਲ 45,000।
45,000 ਆ।
ਹਾਂਜੀ।
ਤੇ ਇਹ ਜੈਸ ਨੋ ਕਿੰਨੇ ਦੀ ਆ?
40,000 ਦੇ ਦਾਂਗੇ।
40,000 ਦੀ।
40,000।
ਚਲੋ ਬਾਕੀ ਮੌਕੇ ਤੇ ਛੋਟ ਛਾਟ ਹੋਰ ਕਰ ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਕੋਈ ਨਹੀਂ ਕਰ ਦਾਂਗੇ। ਹਾਂਜੀ।
ਬਾਕੀ ਸੂਈਆਂ ਕੋਈ ਚਵਾਈ ਕਰਕੇ ਖੜੇ, ਤਸੱਲੀ ਕਰਕੇ ਖੜੇ ਹਨਾ।
ਤਸੱਲੀ ਕਰਕੇ ਖੜੇ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਗੱਬਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਜਾਂ ਪਾਣੀ ਬੋਲ ਲਿਆ ਥਾਣੇ ਖੋਲ ਦੇ ਮੂੰਹ ਟਰੈਕਟਰ ਦਾ।
ਭਾਵੇਂ ਕਿਤੇ ਵੀ ਲੈਣਾ ਵਾ, ਕਿਸੇ ਵੀ ਵੀਡੀਓ ਤੋਂ ਜਾਂ ਕਿਸੇ ਵੀ ਵਪਾਰੀ ਤੋਂ ਪਸ਼ੂ ਲੈਣਾ ਵਾ, ਆਪਣੀ ਤਸੱਲੀ ਕਰਕੇ ਲਓ, ਭਾਵੇਂ ਕੋਈ ਜਿੰਨੀਆਂ ਮਰਜ਼ੀ ਗਰੰਟੀਆਂ ਦੇਈ ਜਾਵੇ, ਪਰ ਆਪਣੀ ਸਮਝ ਨਾਲ ਵੇਖ ਕੇ ਲਓ।